ਭਗਵੰਤ ਮਾਨ ਵੀ ਆਪਣੇ ਰਾਜ ਸੱਤਾ ਵਿੱਚ 2.5 ਸਾਲਾਂ ਤੋਂ ਬਾਅਦ ਉਹੀ ਉਹਨੂੰ ਘਮੰਡ ਚੜ੍ਹਿਆ ਹੋਇਆ ਤੇ ਪੰਜਾਬ ਦੇ ਲੋਕ ਹੰਕਾਰੀ ਬੰਦਿਆਂ ਦਾ ਘਮੰਡ ਪੁਰਾਣੇ ਸਮੇਂ ਤੇ ਤੋੜਦੇ ਆਏ ਆ ਤੇ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਦਾ ਇਹ ਘਮੰਡ ਤੋੜਨਗੇ ਕਿ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ, ਸਰਕਾਰਾਂ ਦੀ ਹਾਰ ਹੁੰਦੀ ਹੈ। ਇਹ ਭਗਵੰਤ ਮਾਨ ਨੂੰ ਵੀ ਹਾਰਾਂ ਦਾ ਮੂੰਹ ਦੇਖ ਵੀ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਉਹਨੂੰ ਇਹ ਹਾਰਾਂ ਦਾ ਮੂੰਹ ਦੇਖਣਾ। ਇਹ ਮਤ ਭੁਲੇਖਾ ਲਈ ਕਿ ਜਿਹੜੀਆਂ ਹੈਗੇ ਲੋਕਾਂ ਦੀਆਂ ਵੋਟਾਂ ਉਹਨੂੰ ਪਈਆਂ, ਉਹ ਜਿਹੜਾ ਸਰਕਾਰੀ ਤੰਤਰ ਦੇ ਨਾਲ ਇਹ ਜਿਹੜੀਆਂ ਚੋਣਾਂ ਜਿੱਤੀਆਂ ਹੈਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਵਿੱਚ ਦੱਸਣਗੇ ਪੰਜਾਬ ਦੇ ਲੋਕ ਕਿ ਸਰਕਾਰਾਂ ਦੀ ਕਿਸ ਭਾਅ ਵਿਕਦੀ ਹੈ।
ਜੋ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ, ਕਿਸ ਮੰਗਾਂ ਨੂੰ ਲੈ ਕੇ ਤੁਸੀਂ ਇਹ ਜਿਹੜਾ ਪੁਤਲਾ ਫੂਕਿਆ ਸੀ?
ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ, ਜਿਸ ਦੇ ਨਾਲ ਮੁੱਖ ਮੰਤਰੀ ਪੰਜਾਬ ਨੇ 1 ਜੁਲਾਈ ਨੂੰ ਫਗਵਾੜੇ ਮੀਟਿੰਗ ਕਰਕੇ ਇਸ ਗੱਲ ਦਾ ਫੈਸਲਾ ਕੀਤਾ ਸੀ ਕਿ 25 ਜੁਲਾਈ ਨੂੰ ਮੀਟਿੰਗ ਹੋਏਗੀ। 25 ਜੁਲਾਈ ਦੀ ਮੀਟਿੰਗ ਪੋਸਟਪੋਨ ਹੋ ਗਈ। ਫਿਰ ਉਸ ਤੋਂ ਬਾਅਦ 2 ਅਗਸਤ ਦੀ ਮੀਟਿੰਗ ਦਿੱਤੀ, ਉਹ ਮੀਟਿੰਗ ਪੋਸਟਪੋਨ ਹੋ ਗਈ। ਹੁਣ 22 ਅਗਸਤ ਦੀ ਮੀਟਿੰਗ ਦਿੱਤੀ ਹੈ ਤੇ ਅਸੀਂ ਸਮਝਦੇ ਹਾਂ ਕਿ ਸਰਕਾਰ, ਮੁੱਖ ਮੰਤਰੀ ਪੰਜਾਬ ਲਗਾਤਾਰ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਜਿਹੜੀਆਂ ਸਾਂਝੀਆਂ ਤੇ ਹੱਕੀ ਮੰਗਾਂ ਹੈਗੀਆਂ, ਉਹਨਾਂ ਨੂੰ ਮੰਨਣ ਤੇ ਲਾਗੂ ਕਰਨ ਤੋਂ ਲਗਾਤਾਰ ਟਾਲਾ ਵੱਟ ਰਿਹਾ। ਇਸ ਕਰਕੇ ਮੀਟਿੰਗਾਂ ਜਿਹੜੀਆਂ ਹੈਗੀਆਂ ਪੋਸਟਪੋਨ ਕੀਤੀਆਂ ਤੇ ਅਸੀਂ ਕੱਲ੍ਹ ਜੈਤੋ ਦੇ ਵਿੱਚ ਐਸਡੀਐਮ ਦਫ਼ਤਰ ਅੱਗੇ, ਅੱਜ ਸਵੇਰੇ ਕੋਟਕਪੂਰਾ ਦੇ ਵਿੱਚ ਐਸਡੀਐਮ ਦਫ਼ਤਰ ਅੱਗੇ ਤੇ ਹੁਣ ਡਿਪਟੀ ਕਮਿਸ਼ਨਰ ਫਰੀਦਕੋਟ ਦੇ ਦਫ਼ਤਰ ਸਾਹਮਣੇ, ਫਰੀਦਕੋਟ ਜ਼ਿਲ੍ਹੇ ਦੀਆਂ ਤਿੰਨ ਤਹਿਸੀਲਾਂ ਨੇ, ਫਰੀਦਕੋਟ, ਕੋਟਕਪੂਰਾ ਤੇ ਜੈਤੋ, ਉੱਥੇ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ, ਕਿਉਂਕਿ ਪੰਜਾਬ ਸਰਕਾਰ ਨੇ ਅੱਜ ਤੱਕ ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ। ਮੁਲਾਜ਼ਮਾਂ ਦੀਆਂ ਡੀਏ ਦੀਆਂ ਤਿੰਨ ਕਿਸ਼ਤਾਂ ਜਿਹੜੀਆਂ 12% ਬਣਦੀਆਂ, 50% ਸਾਡਾ ਡੀਏ ਬਣਦਾ, ਉਹ ਮੁਲਾਜ਼ਮਾਂ ਤੇ ਪੈਨਸ਼ਨ ਦਾ ਨਹੀਂ ਦਿੱਤਾ। ਸਾਡਾ 5.5 ਸਾਲਾਂ ਦਾ ਬਕਾਇਆ ਜਨਵਰੀ 16 ਤੋਂ ਲੈ ਕੇ 30 ਜੂਨ 21 ਤੀਕਰ ਦਾ ਉਹ ਡਿਊ ਹੈ, ਉਹ ਬਕਾਇਆ ਨਹੀਂ ਦਿੱਤਾ। ਪੁਰਾਣੀ ਪੈਨਸ਼ਨ ਸਕੀਮ ਸਰਕਾਰ ਨੇ ਬਹਾਲ ਨਹੀਂ ਕੀਤੀ। ਜਿਹੜੇ ਸਕੀਮ ਵਰਕਰ ਹੈ, ਆਸ਼ਾ ਵਰਕਰ ਹੈ, ਮਿਡ ਡੇ ਮੀਲ ਵਰਕਰ ਹੈਗੇ ਆ, ਠੀਕ ਹੈ, ਇਸੇ ਤਰ੍ਹਾਂ ਆਂਗਣਵਾੜੀ ਵਰਕਰ ਹੈ, ਉਹਨਾਂ ਦੀਆਂ ਉਜਰਤਾਂ ਵਿੱਚ ਉਹਨਾਂ ਤੇ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਤਾਂ ਕੀ ਲਾਗੂ ਕਰਨਾ ਸੀ, ਉਹਨਾਂ ਤੇ ਆਪਣੇ ਕੀਤੇ ਵਾਅਦੇ ਅਨੁਸਾਰ ਦੁੱਗਣੀਆਂ ਜਿਹੜੀਆਂ ਉਜਰਤਾਂ ਦਾ ਵਾਧਾ ਕਰਨਾ ਸੀ, ਉਹ ਵੀ ਵਾਅਦਾ ਪੂਰਾ ਨਹੀਂ ਕੀਤਾ ਹੈਗਾ। ਤੇ ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਆ ਤੇ ਹੁਣ ਮੁੱਖ ਮੰਤਰੀ ਤੋਂ ਇਸ ਗੱਲ ਦੀ ਮੰਗ ਕਰਦੇ ਆ ਕਿ ਜੇ 22 ਅਗਸਤ ਦੀ ਮੀਟਿੰਗ ਨਾ ਕੀਤੀ ਤਾਂ ਉਸ ਤੋਂ ਪਹਿਲਾਂ 10 ਅਗਸਤ ਨੂੰ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੀ ਲੁਧਿਆਣਾ ਵਿਖੇ ਹੋਣ ਵਾਲੀ ਮੀਟਿੰਗ ਹੈ। ਤੇ ਅਸੀਂ ਸਮਝਦੇ ਹਾਂ ਕਿ ਜਲੰਧਰ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਭਗਵੰਤ ਮਾਨ ਨੂੰ ਜਿਹੜਾ ਘਮੰਡ ਪੈਦਾ ਹੋਇਆ, ਇਹ ਘਮੰਡ ਅਸੀਂ ਜਿਹੜੀਆਂ ਆ ਰਹੀਆਂ ਚਾਰ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਹੈ, ਡੇਰਾ ਬਾਬਾ ਨਾਨਕ ਹੈ, ਬਰਨਾਲਾ ਹੈ, ਗਿੱਦੜਬਾਹਾ ਹੈ ਤੇ ਇੱਕ, ਹਾਂ, ਚੱਬੇਵਾਲ ਹੈ, ਇਹਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣ ਲਈ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਮਜਬੂਰ ਹੋ।
ਆਏ ਦਿਨ ਮੁਲਾਜ਼ਮਾਂ ਵੱਲੋਂ ਧਰਨਾ ਲਗਾਇਆ ਜਾਂਦਾ, ਪੁਤਲੇ ਫੂਕੇ ਜਾਂਦੇ ਆ, ਅਨੇਕਾਂ ਜਥੇਬੰਦੀਆਂ ਵੱਲੋਂ ਵੀ, ਜਿਹੜਾ ਕਿਤੇ ਨਾ ਕਿਤੇ ਨਾਖੁਸ਼ ਆ ਪੰਜਾਬ ਸੀਐਮ ਭਗਵੰਤ ਮਾਨ ਆ ਜਿਹੜੇ, ਉਹ ਤਾਂ ਕਹਿੰਦੇ ਆ ਕਿ ਮੁਲਾਜ਼ਮ ਵਰਗ ਤੇ ਆਮ ਲੋਕ ਆ ਜਿਹੜੇ ਖੁਸ਼ ਹੀ ਬਹੁਤ ਆ ਮੇਰੇ ਤੋਂ ਜੀ।
ਲੱਗਦਾ ਵੀ ਜਿਵੇਂ ਨਾ ਇੱਕ ਪੰਜਾਬੀ ਦੇ ਵਿੱਚ ਅਖਾਣ ਆ ਵੀ ਸਾਉਣ ਦੇ ਅੰਨ੍ਹੇ ਨੂੰ ਸਾਰਾ ਕੁਝ ਹਰਾ ਦੀਂਹਦਾ। ਇਹ ਜਦੋਂ ਦੇ ਕੁਰਸੀਆਂ ਤੇ ਕਾਬਜ਼ ਹੋਏ ਆ, ਇਹਨਾਂ ਨੂੰ ਪੰਜਾਬ ਦੇ ਲੋਕ ਜਿਹੜੇ ਲਗਾਤਾਰ ਧਰਨੇ ਦੇ ਰਹੇ ਆ, ਮੁਜ਼ਾਹਰੇ ਦੇ ਰਹੇ ਆ, ਜਿਨ੍ਹਾਂ ਪਦ ਚਿੰਨ੍ਹਾਂ ਤੇ ਪਿਛਲੀਆਂ ਸਰਕਾਰਾਂ ਚੱਲਦੀਆਂ ਰਹੀਆਂ। ਭਗਵੰਤ ਮਾਨ ਵੀ ਆਪਣੇ ਰਾਜ ਸੱਤਾ ਵਿੱਚ 2.5 ਸਾਲਾਂ ਤੋਂ ਬਾਅਦ ਉਹੀ ਉਹਨੂੰ ਘਮੰਡ ਚੜ੍ਹਿਆ ਹੋਇਆ ਤੇ ਪੰਜਾਬ ਦੇ ਲੋਕ ਹੰਕਾਰੀ ਬੰਦਿਆਂ ਦਾ ਘਮੰਡ ਪੁਰਾਣੇ ਸਮੇਂ ਤੇ ਤੋੜਦੇ ਆਏ ਹੈ ਤੇ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਦਾ ਇਹ ਘਮੰਡ ਤੋੜਨਗੇ। ਭਗਵੰਤ ਮਾਨ ਨੂੰ ਇਸ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਿਹੜਾ 22 ਦੇ ਵਿੱਚ 92 ਸੀਟਾਂ ਤੇ ਸੀ ਤੇ ਪੰਜਾਬ ਦੀਆਂ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚੋਂ 13 ਦਾ ਜਿਹੜਾ ਪੰਜਾਬ ਬਣੇਗਾ ਹੀਰੋ 13-0 ਦੀ ਗੱਲ ਕਰਦਾ ਸੀ, ਉਹ ਤਿੰਨਾਂ ਤੇ ਸਿਮਟ ਗਿਆ। ਤੇ ਜੇ ਮੈਂ 117 ਸੀਟਾਂ ਦੀ ਗੱਲ ਕਰਾਂ ਤਾਂ ਉਹਦੇ ਵਿੱਚੋਂ 33 ਤੇ ਹੈ ਤੇ 100 ਵਿੱਚੋਂ 33 ਨੰਬਰ ਲੈਣ ਵਾਲਾ ਬੱਚਾ ਪਾਸ ਬਣਦਾ ਤੇ ਅਸੀਂ 117 ਵਿੱਚੋਂ ਉਹਨੂੰ 33 ਨੰਬਰ ਪੰਜਾਬ ਦੇ ਲੋਕਾਂ ਨੇ ਦਿੱਤੇ ਹੈ। ਤੇ ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਸੰਘਰਸ਼ਾਂ ਦੀ ਰੂਪਰੇਖਾ ਦਿਨੋਂ ਦਿਨ ਹੀ ਹੋਏਗੀ ਤੇ ਆਮ ਤੌਰ ਤੇ ਆਪਾਂ ਕਹਿੰਦੇ ਹੁੰਦੇ ਹਾਂ ਕਿ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ, ਸਰਕਾਰਾਂ ਦੀ ਹਾਰ ਹੁੰਦੀ ਹੈ। ਇਹ ਭਗਵੰਤ ਮਾਨ ਨੂੰ ਵੀ ਹਾਰਾਂ ਦਾ ਮੂੰਹ ਦੇਖ ਵੀ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਉਹਨੂੰ ਇਹ ਹਾਰਾਂ ਦਾ ਮੂੰਹ ਦੇਖਣਾ ਪਏਗਾ।
ਤੁਹਾਡੇ ਵੱਲੋਂ ਜ਼ਿਮਨੀ ਚੋਣਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ ਤਾਂ ਜਲੰਧਰ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਕੀਤੇ ਗਏ ਜਥੇਬੰਦੀਆਂ ਵੱਲੋਂ, ਚਾਹੇ ਅਨੇਕਾਂ ਹੀ ਜਥੇਬੰਦੀਆਂ ਨੇ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਆ, ਪਰ ਉਹਦਾ ਅਸਰ ਦੇਖਣ ਨੂੰ ਨਹੀਂ ਮਿਲਿਆ। ਜਲੰਧਰ ਦੇ ਵਿੱਚ ਜਿਹੜੀ ਭਾਰੀ ਬਹੁਮਤ ਮਿਲੀ ਆ, ਉਹਨਾਂ ਨੂੰ ਜਿੱਤ ਮਿਲੀ ਆ, ਤਾਂ ਉਸ ਨੂੰ ਲੈ ਕੇ ਕਾਫੀ ਤਰ੍ਹਾਂ ਦੇ ਬਿਆਨ ਆਏ ਆ ਸੀਐਮ ਭਗਵੰਤ ਮਾਨ ਦੇ, ਕਹਿੰਦੇ ਕਿ ਲੋਕ ਸਾਡੇ ਤੋਂ ਖੁਸ਼ ਨਜ਼ਰ ਆ ਰਹੇ ਆ।
ਅਸਲ ਵਿੱਚ ਵਾਪਰਿਆ ਕੀ ਹੈ ਕਿ ਭਗਵੰਤ ਮਾਨ ਨੇ ਜਦੋਂ ਜਲੰਧਰ ਦੀ ਚੋਣ ਆਈ ਹੈ ਤਾਂ ਉਹਨੇ ਕਿਹਾ ਹੁਣ ਮੇਰਾ ਇੱਥੇ ਘਰ ਰਿਹਾਇਸ਼ ਜਲੰਧਰ ਦੇ ਵਿੱਚ ਹੋਏਗੀ ਤੇ ਪੰਜਾਬ ਦੀ ਕੋਈ ਵੀ ਮੁਲਾਜ਼ਮ ਤੇ ਪੈਨਸ਼ਨਰ ਤੇ ਕੋਈ ਵੀ ਜਥੇਬੰਦੀ ਜਿਹੜੀ ਵੀ ਸੰਘਰਸ਼ੀਲ ਸੀ, ਉਹਨਾਂ ਨੂੰ ਇੱਕ ਵਾਰ ਝੂਠੇ ਲਾਰੇ ਲੱਪੇ ਲਾ ਕੇ, ਲੋਲੀਪੌਪ ਦੇ ਕੇ ਚੋਣਾਂ ਦੇ ਵਿੱਚ ਉਹ ਹਰ ਹਰਬਾ ਵਰਤਿਆ ਜਿਹੜੀਆਂ ਪੁਰਾਣੇ ਸਮੇਂ ਦੀਆਂ ਹੁਕਮਰਾਨ ਰਾਜਨੀਤਿਕ ਪਾਰਟੀਆਂ ਨੇ ਵਰਤਿਆ। ਤਾਂ ਇਸ ਕਰਕੇ ਇਹ ਮਤ ਭੁਲੇਖਾ ਲਈ ਕਿ ਜਿਹੜੀਆਂ ਕਿ ਲੋਕਾਂ ਦੀਆਂ ਵੋਟਾਂ ਉਹਨੂੰ ਪਈਆਂ, ਉਹ ਜਿਹੜਾ ਸਰਕਾਰੀ ਤੰਤਰ ਦੇ ਨਾਲ ਇਹ ਜਿਹੜੀਆਂ ਚੋਣਾਂ ਜਿੱਤੀਆਂ ਹੈਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਵਿੱਚ ਦੱਸਣਗੇ ਪੰਜਾਬ ਦੇ ਲੋਕ ਕਿ ਸਰਕਾਰਾਂ ਦੀ ਕਿਸ ਭਾਅ ਵਿਕਦੀ ਹੈ।